ਪੰਜਾਬ ਦੇ ਵਿੱਚ ਨੌ ਤਪਾ ਸ਼ੁਰੂ ਹੋ ਚੁੱਕਿਆ ਹੈ, ਜਿਸ ਦੇ ਮੱਦੇਨਜ਼ਰ ਹੁਣ ਪੰਜਾਬ ਦੇ ਵਿੱਚ ਸਕੂਲਾਂ ਨੂੰ ਲੈ ਕੇ ਵੱਡਾ ਐਲਾਨ ਕਰ ਦਿੱਤਾ ਗਿਆ ਹੈ। ਬਕਾਇਦਾ ਸਿੱਖਿਆ ਮੰਤਰੀ ਹਰਜੋਤ ਬੈਂਸ ਦੇ ਵੱਲੋਂ ਇਸ ਨੂੰ ਲੈ ਕੇ ਟਵੀਟ ਕੀਤਾ ਗਿਆ, ਸੋਸ਼ਲ ਮੀਡੀਆ ਤੇ ਜਾਣਕਾਰੀ ਸਾਂਝੀ ਕੀਤੀ ਗਈ ਹੈ ਸਕੂਲ ਨੂੰ ਲੈ ਕੇ ਕਿ ਹੁਣ ਸਕੂਲ ਬੰਦ ਕੀਤੇ ਜਾਣਗੇ ਗਰਮੀਆਂ ਨੂੰ ਲੈ ਕੇ। ਜੀ ਹਾਂ, ਗਰਮੀ ਲਗਾਤਾਰ ਪੰਜਾਬ ਦੇ ਵਿੱਚ ਵੱਧ ਰਹੀ ਹੈ। ਹਾਲਾਂਕਿ ਬੀਤੇ 2 ਦਿਨਾਂ ਦੀ ਗੱਲ ਕਰ ਲਈਏ ਤਾਂ ਲਗਾਤਾਰ ਹੀ ਮੌਸਮ ਦੇ ਵਿੱਚ ਵੱਡਾ ਬਦਲਾਅ ਨਜ਼ਰ ਆ ਰਿਹਾ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਮੌਸਮ ਦੇ ਵਿੱਚ ਕਾਫੀ ਜ਼ਿਆਦਾ ਗਰਮੀ ਤੋਂ ਲੋਕਾਂ ਨੂੰ ਰਾਹਤ ਮਿਲੀ ਹੈ। ਅਜਿਹੇ ਦੇ ਵਿੱਚ ਨੌ ਤਪਾ ਸ਼ੁਰੂ ਹੋ ਚੁੱਕਿਆ ਹੈ, ਲੇਕਿਨ ਨੌ ਤਪਾ ਨੂੰ ਦੇਖਦਿਆਂ ਵੀ ਫਿਲਹਾਲ ਕੋਈ ਵੀ ਅਲਰਟ ਜਾਰੀ ਨਹੀਂ ਕੀਤਾ ਗਿਆ, ਕਿਉਂਕਿ ਬੀਤੇ ਦਿਨੀ ਮੀਂਹ ਪਿਆ, ਜਿਸ ਦੇ ਕਾਰਨ ਪੰਜਾਬ ਦਾ ਮੌਸਮ ਕਾਫੀ ਜ਼ਿਆਦਾ ਖੁਸ਼ਨੁਮਾ ਦੇਖਣ ਨੂੰ ਮਿਲ ਰਿਹਾ ਹੈ। ਕਈ ਇਲਾਕਿਆਂ ਦੇ ਵਿੱਚ ਮੌਸਮ ਠੰਡਾ ਬਣਿਆ ਹੋਇਆ, ਗਰਮੀ ਜਿੰਨੀ ਕੁ ਜ਼ਿਆਦਾ ਹੁੰਦੀ ਹੈ ਉਨੀ ਕੁ ਜ਼ਿਆਦਾ ਗਰਮੀ ਨਹੀਂ ਹੈ। ਨੌ ਤਪਾ ਦੇ ਵਿੱਚ ਗਰਮੀ ਜੋ ਹੈ ਬਿਲਕੁਲ ਸਿਖਰਲੇ ਪੱਧਰ ਤੇ ਹੁੰਦੀ ਹੈ। ਤਾਂ ਹੁਣ ਪੰਜਾਬ ਦੇ ਵਿੱਚ ਸਕੂਲਾਂ ਨੂੰ ਲੈ ਕੇ ਐਲਾਨ ਕਰ ਦਿੱਤਾ ਗਿਆ, ਸਕੂਲ ਦੀਆਂ ਗਰਮੀ ਦੀਆਂ ਛੁੱਟੀਆਂ ਹੁਣ ਹੋਣਗੀਆਂ, ਜਿਸ ਨੂੰ ਲੈ ਕੇ ਐਲਾਨ ਕੀਤਾ ਗਿਆ ਹੈ ਕਿ 2 ਜੂਨ ਤੋਂ ਲੈ ਕੇ 30 ਜੂਨ ਤੱਕ ਸਕੂਲਾਂ ਦੇ ਵਿੱਚ ਛੁੱਟੀਆਂ ਹੋਣਗੀਆਂ। ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ। ਇਸ ਦੌਰਾਨ ਸਾਰੇ ਹੀ ਸਰਕਾਰੀ, ਏਡਡ ਅਤੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਛੁੱਟੀਆਂ ਰਹਿਣਗੀਆਂ। ਇਸੇ ਦੇ ਨਾਲ ਹੀ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਚੰਡੀਗੜ੍ਹ ਦੀ, ਤਾਂ ਚੰਡੀਗੜ੍ਹ ਦੇ ਵਿੱਚ ਪਹਿਲਾਂ ਹੀ ਸਕੂਲਾਂ ਦੇ ਵਿੱਚ ਛੁੱਟੀਆਂ ਦਾ ਐਲਾਨ ਕੀਤਾ ਜਾ ਚੁੱਕਿਆ। ਉੱਥੇ ਹੀ ਹਰਿਆਣਾ ਦੇ ਸਕੂਲਾਂ ਦੇ ਵਿੱਚ ਗਰਮੀ ਦੀਆਂ ਛੁੱਟੀਆਂ 1 ਜੂਨ ਤੋਂ ਹੋਵੇਗੀ। ਹਾਲਾਂਕਿ 1 ਜੂਨ ਨੂੰ ਰਵਿਵਾਰ ਹੈ, ਐਤਵਾਰ ਹੈ, ਤਾਂ ਅਜਿਹੇ ਦੇ ਵਿੱਚ ਉੱਥੇ ਵੀ 1 ਜੂਨ ਤੋਂ ਛੁੱਟੀਆਂ ਐਲਾਨ ਕੀਤੀਆਂ ਗਈਆਂ ਨੇ। ਤਾਂ ਤੁਹਾਨੂੰ ਦੱਸ ਦਈਏ, ਪਿਛਲੇ ਕੁਝ ਦਿਨਾਂ ਦੇ ਵਿੱਚ ਲਗਾਤਾਰ ਹੀ ਗਰਮੀ ਵੱਧ ਰਹੀ ਹੈ, ਜਿਸ ਨੂੰ ਲੈ ਕੇ ਪੈਰੈਂਟਸ ਵੀ ਇਹੀ ਸੋਚ ਰਹੇ ਸੀ ਕਿ ਜਲਦ ਹੀ ਸਕੂਲਾਂ ਦੀ ਛੁੱਟੀਆਂ ਹੋ ਜਾਣ ਤਾਂ ਉਹਨਾਂ ਦੇ ਬੱਚੇ ਘਰ ਦੇ ਵਿੱਚ ਰਹਿਣ। ਤਾਂ ਮਈ ਮਹੀਨੇ ਦੇ ਵਿੱਚ ਹੀ ਸਰਕਾਰ ਜੋ ਹੈ ਛੁੱਟੀਆਂ ਦਾ ਐਲਾਨ ਪਹਿਲਾਂ ਕਰ ਦਿੰਦੀ ਹੁੰਦੀ ਸੀ। ਇਸ ਤੋਂ ਇਲਾਵਾ ਜਿਹੜੇ ਬੱਚੇ ਨੇ ਉਹਨਾਂ ਨੂੰ ਲੈ ਕੇ ਜੇਕਰ ਗੱਲ ਕੀਤੀ ਜਾਵੇ ਤਾਂ ਜੋ ਬੁੱਕਸ ਦੇ ਨਾਲ, ਕਿਤਾਬਾਂ ਦੇ ਨਾਲ ਜੋੜਨ ਦੇ ਲਈ ਹੋਮਵਰਕ ਵੀ ਜਿਹੜਾ ਹੈਗਾ ਦਿੱਤਾ ਗਿਆ ਸੀ ਕਿ ਉਹ ਖੇਡ ਦੇ ਨਾਲ ਨਾਲ, ਪਰਿਵਾਰ ਦੇ ਨਾਲ ਨਾਲ ਪੜ੍ਹਾਈ ਉੱਤੇ ਵੀ ਜ਼ਰੂਰ ਆਪਣਾ ਧਿਆਨ ਦੇ ਸਕਣ। ਇਸੇ ਦੇ ਲਈ ਸਪੈਸ਼ਲ ਹੋਮਵਰਕ ਵੀ ਜਿਹੜਾ ਹੈਗਾ ਤਿਆਰ ਕੀਤਾ ਗਿਆ ਸੀ। ਇਹ ਪਿਛਲੇ ਸਾਲ ਦੀ ਗੱਲ ਤੁਹਾਨੂੰ ਦੱਸ ਰਿਹਾ, ਜਦੋਂ ਪਿਛਲੇ ਸਾਲ ਮਈ ਦੇ ਵਿੱਚ ਹੀ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ ਸੀ। ਤਾਂ ਪੰਜਾਬ ਦੇ ਵਿੱਚ ਲਗਭਗ 18,000 ਸਰਕਾਰੀ ਸਕੂਲ ਨੇ, ਜਿਨ੍ਹਾਂ ਦੇ ਵਿੱਚ ਕਰੀਬ 30 ਲੱਖ ਸਟੂਡੈਂਟ ਜਿਹੜੇ ਨੇ ਪੜ੍ਹਦੇ ਨੇ। ਇਸ ਤੋਂ ਇਲਾਵਾ ਪ੍ਰਾਈਵੇਟ ਸਕੂਲ ਵੀ ਹੈਗੇ ਆ। ਸਰਕਾਰ ਦੇ ਵੱਲੋਂ ਜੋ ਮੈਰੀਟੋਰੀਅਸ ਸਕੂਲ ਅਤੇ ਸਕੂਲ ਆਫ ਐਮੀਨੈਂਸ ਵੀ ਜਿਹੜੇ ਹੈਗੇ ਉਹ ਖੋਲ ਦਿੱਤੇ ਗਏ ਨੇ। ਤਾਂ ਹੁਣ ਸਕੂਲ ਨੂੰ ਲੈ ਕੇ ਵੱਡਾ ਐਲਾਨ ਕੀਤਾ ਗਿਆ ਹੈਗਾ ਕਿ ਸਕੂਲ ਦੇ ਵਿੱਚ ਹੁਣ ਛੁੱਟੀਆਂ ਹੋਣਗੀਆਂ, ਲੇਕਿਨ 2 ਜੂਨ ਤੋਂ ਛੁੱਟੀਆਂ ਹੋਣਗੀਆਂ।
ਹਾਲਾਂਕਿ ਨੌ ਤਪਾ ਜੋ ਹੈ ਉਸ ਦੀ ਸ਼ੁਰੂਆਤ ਹੋ ਚੁੱਕੀ ਹੈ। ਨੌ ਤਪਾ ਜੋ ਹੈ ਗਰਮੀਆਂ ਦੇ ਉਹ ਦਿਨ ਹੁੰਦੇ ਨੇ ਜਦੋਂ ਸੂਰਜ ਦੇਵਤਾ ਅੱਗ ਵਰਾਉਂਦੇ ਨੇ ਅਤੇ ਗਰਮੀ ਆਪਣੇ ਸਿਖਰਲੇ ਪੱਧਰ ਤੇ ਹੁੰਦੀ ਹੈ। ਕਿਹਾ ਵੀ ਜਾਂਦਾ ਹੈ ਕਿ ਇਹਨਾਂ 9 ਦਿਨਾਂ ਦੌਰਾਨ ਸੂਰਜ ਧਰਤੀ ਦੇ ਬਹੁਤ ਨੇੜੇ ਆ ਜਾਂਦਾ ਹੈ। ਨੌ ਤਪਾ ਉਸ ਸਮਾਂ ਹੁੰਦਾ ਹੈ ਜਦੋਂ ਸੂਰਜ ਅਤੇ ਧਰਤੀ ਵਿਚਕਾਰ ਦੂਰੀ ਘੱਟ ਹੋ ਜਾਂਦੀ ਹੈ ਅਤੇ ਇਸ ਦੇ ਲਈ ਲੋਕ ਸੂਰਜ ਤੋਂ ਵਧੇਰੇ ਗਰਮੀ ਮਹਿਸੂਸ ਕਰਦੇ ਨੇ, ਉਹਨਾਂ ਨੂੰ ਗਰਮੀ ਬਹੁਤ ਜ਼ਿਆਦਾ ਲੱਗਦੀ ਹੈ। ਇਸ ਦੌਰਾਨ ਤੇਜ਼ ਗਰਮੀ ਦੇ ਕਾਰਨ ਹੀਟ ਵੇਵ ਆਉਂਦੀਆਂ ਨੇ। ਕਿਹਾ ਜਾਂਦਾ ਹੈ ਕਿ ਜਦੋਂ 9 ਦਿਨ ਬਹੁਤ ਜ਼ਿਆਦਾ ਗਰਮੀ ਹੁੰਦੀ ਹੈ ਤਾਂ ਉਸ ਤੋਂ ਬਾਅਦ ਚੰਗੀ ਬਾਰਿਸ਼ ਹੁੰਦੀ ਹੈ ਤੇ ਗਰਮੀ ਤੋਂ ਵੀ ਰਾਹਤ ਮਿਲਦੀ ਹੈ। ਹਾਲਾਂਕਿ ਜੋ ਨੌ ਤਪਾ ਹੈ ਉਹ 25 ਮਈ ਤੋਂ ਸ਼ੁਰੂਆਤ ਉਸ ਦੀ ਹੋ ਚੁੱਕੀ ਹੈ, 3 ਜੂਨ ਨੂੰ ਖਤਮ ਹੋਵੇਗਾ। ਨੌ ਤਪਾ ਦੇ 9 ਦਿਨਾਂ ਦੇ ਵਿੱਚ ਜੇਕਰ ਗੱਲ ਕੀਤੀ ਜਾਏ ਬਹੁਤ ਗਰਮੀ ਹੁੰਦੀ ਹੈ, ਅਜਿਹਾ ਲੱਗਦਾ ਜਿਵੇਂ ਆਸਮਾਨ ਤੋਂ ਅੱਗ ਵਰ ਰਹੀ ਹੋਵੇ। ਇਸੇ ਸਮੇਂ ਦੌਰਾਨ ਤਾਪਮਾਨ ਸਭ ਤੋਂ ਵੱਧ ਰਹਿੰਦਾ ਹੈ। ਇਸ ਸਮੇਂ ਦੌਰਾਨ ਲੋਕਾਂ ਨੂੰ ਆਪਣੀ ਸਿਹਤ ਦਾ ਵੀ ਖਾਸਾ ਧਿਆਨ ਰੱਖਣ ਦੀ ਲੋੜ ਹੁੰਦੀ ਹੈ, ਕਿਉਂਕਿ ਸਿਹਤ ਪ੍ਰਤੀ ਥੋੜੀ ਜਿਹੀ ਲਾਪਰਵਾਹੀ ਵੀ ਸਰੀਰ ਉੱਤੇ ਬੁਰਾ ਪ੍ਰਭਾਵ ਪਾ ਸਕਦੀ ਹੈ ਅਤੇ ਸਿਹਤ ਵੀ ਖਰਾਬ ਹੋ ਸਕਦੀ ਹੈ। ਇਸੇ ਸਮੇਂ ਦੌਰਾਨ ਸਰੀਰ ਦੇ ਵਿੱਚ ਪਾਣੀ ਦੀ ਕਮੀ ਨਹੀਂ ਹੋਣੀ ਚਾਹੀਦੀ ਅਤੇ ਭੋਜਨ ਜੋ ਹੈ ਉਹ ਵੀ ਹਲਕਾ ਲੈਣਾ ਚਾਹੀਦਾ ਹੈ। ਤਾਂ ਤੁਹਾਨੂੰ ਇੱਕ ਵਾਰੀ ਇਹ ਵੀ ਜ਼ਿਕਰ ਜ਼ਰੂਰ ਕਰ ਦਿੰਦੇ ਹਾਂ ਕਿ ਅਜਿਹੇ ਮੌਸਮ ਦੇ ਵਿੱਚ ਜਦੋਂ ਨੌਤਪਾ ਚੱਲ ਰਿਹਾ, ਹਾਲਾਂਕਿ ਪੰਜਾਬ ਦੇ ਵਿੱਚ ਮੀਂਹ ਪਿਆ, ਮੀਂਹ ਪੈਣ ਦੇ ਕਾਰਨ ਕਿਤੇ ਨਾ ਕਿਤੇ ਵੱਡੀ ਰਾਹਤ ਗਰਮੀ ਤੋਂ ਲੋਕਾਂ ਨੂੰ ਮਿਲ ਰਹੀ ਹੈ ਤੇ ਨੌ ਤਪਾ ਦੇ ਵਿੱਚ ਜਿਸ ਤਰੀਕੇ ਦੇ ਨਾਲ ਅਲਰਟ ਜਾਰੀ ਕੀਤਾ ਜਾਂਦਾ ਹੈ ਉਸ ਤਰੀਕੇ ਦਾ ਅਲਰਟ ਇਸ ਕਰਕੇ ਜਾਰੀ ਨਹੀਂ ਕੀਤਾ ਗਿਆ ਕਿਉਂਕਿ ਮੌਸਮ ਦੇ ਵਿੱਚ ਵੱਡਾ ਬਦਲਾਅ ਨਜ਼ਰ ਆਇਆ ਤੇ ਪੰਜਾਬ ਦੇ ਵਿੱਚ ਜੋ ਤਾਪਮਾਨ ਹੈ ਉਸ ਦੇ ਵਿੱਚ ਕਿਤੇ ਨਾ ਕਿਤੇ ਗਿਰਾਵਟ ਦਰਜ ਕੀਤੀ ਗਈ ਹੈ। ਹਾਲਾਂਕਿ ਜਦੋਂ ਨੌ ਤਪਾ ਹੁੰਦਾ ਹੈ, ਸਿਖਰਲੇ ਪੱਧਰ ਉੱਤੇ ਗਰਮੀ ਹੁੰਦੀ ਹੈ, ਅਜਿਹੇ ਦੇ ਵਿੱਚ ਕਾਫੀ ਜ਼ਿਆਦਾ ਧਿਆਨ ਰੱਖਣ ਦੀ ਲੋੜ ਹੁੰਦੀ ਹੈ ਬਜ਼ੁਰਗਾਂ ਨੂੰ, ਬੱਚਿਆਂ ਨੂੰ ਤੇ ਅਡਲਟਸ ਨੂੰ ਵੀ। ਨਾਰੀਅਲ ਪਾਣੀ ਨੂੰ ਸਭ ਤੋਂ ਸਿਹਤਮੰਦ ਪੀਣ ਵਾਲਾ ਪਦਾਰਥ ਇਸ ਸਮੇਂ ਮੰਨਿਆ ਜਾਂਦਾ ਹੈਗਾ। ਨੌ ਤਪਾ ਤੋਂ ਬਚਣ ਦੇ ਲਈ ਤੁਸੀਂ ਹਰ ਰੋਜ਼ ਇੱਕ ਨਾਰੀਅਲ ਪਾਣੀ ਪੀ ਸਕਦੇ ਹੋ। ਇਸੇ ਦੇ ਨਾਲ ਤੁਹਾਨੂੰ ਆਪਣੀ ਖੁਰਾਕ ਦੇ ਵਿੱਚ ਖੀਰਾ, ਦਹੀਂ, ਨਿੰਬੂ, ਮੌਸਮੀ ਫਲ ਜਾਂ ਤਰਬੂਜ, ਖਰਬੂਜਾ ਆਦਿ ਜ਼ਰੂਰ ਸ਼ਾਮਲ ਕਰਨੇ ਚਾਹੀਦੇ ਨੇ। ਇਸੇ ਦੇ ਰਾਹੀਂ ਇਹ ਸਰੀਰ ਨੂੰ ਹਾਈਡਰੇਟ ਰੱਖਣ ਦੇ ਵਿੱਚ ਮਦਦ ਕਰਦਾ ਹੈ ਤੇ ਇਹ ਸਰੀਰ ਦੇ ਵਿੱਚ ਪਾਣੀ ਦੀ ਕਮੀ ਵੀ ਨਹੀਂ ਹੋਣ ਦਿੰਦਾ। ਇਸ ਦੇ ਨਾਲ ਪੇਟ ਵੀ ਜੋ ਹੈ ਉਹ ਠੰਡਾ ਰਹਿੰਦਾ ਹੈ। ਨੌਤਪਾ ਦੌਰਾਨ ਧੁੱਪ ਦੇ ਵਿੱਚ ਸਿਰਫ ਉਦੋਂ ਹੀ ਬਾਹਰ ਜਾਣਾ ਚਾਹੀਦਾ ਹੈ ਜਦੋਂ ਬਹੁਤ ਜ਼ਰੂਰੀ ਹੋਵੇ। ਜਿੰਨਾ ਕਿ ਤੁਸੀਂ ਇਗਨੋਰ ਕਰ ਸਕਦੇ ਹੋ ਓਨਾ ਕੁ ਇਗਨੋਰ ਕਰਨਾ ਚਾਹੀਦਾ ਹੈ। ਨੌ ਤਪਾ ਯਾਨੀ ਜਦ ਗਰਮੀ ਸਿਖਰਲੇ ਪੱਧਰ ਤੇ ਹੁੰਦੀ ਹੈ, ਅਜਿਹੇ ਮੌਸਮ ਦੇ ਵਿੱਚ ਜਦੋਂ ਤੁਸੀਂ ਬਾਹਰ ਨਿਕਲਦੇ ਹੈਗੇ ਹੋ ਤਾਂ ਤੁਸੀਂ ਆਪਣਾ ਸਿਰ ਕਵਰ ਕਰਕੇ ਜ਼ਰੂਰ ਨਿਕਲਿਓ। ਭਾਵੇਂ ਤੁਸੀਂ ਛਾਤਾ ਲੈ ਸਕਦੇ ਹੋ ਜਾਂ ਆਪਣੇ ਸਿਰ ਨੂੰ ਕਵਰ ਕਰ ਸਕਦੇ ਹੋ ਤਾਂ ਜੋ ਧੁੱਪ ਹੈ ਉਹ ਤੁਹਾਡੀ ਸਿਰ ਉੱਤੇ ਡਾਇਰੈਕਟ ਨਾ ਪਵੇ, ਜਿਸ ਦੇ ਕਾਰਨ ਜੇਕਰ ਡਾਇਰੈਕਟ ਰੇਜ਼ ਤੁਹਾਡੇ ਸਿਰ ਤੇ ਪੈਂਦੀ ਹੈ ਤਾਂ ਉਸ ਦੇ ਕਾਰਨ ਤੁਸੀਂ ਬਿਮਾਰ ਵੀ ਪੈ ਸਕਦੇ ਹੋ। ਤੇ ਅਜਿਹੇ ਦੇ ਵਿੱਚ ਜਦੋਂ ਅਜਿਹਾ ਮੌਸਮ ਹੁੰਦਾ ਹੈ ਗਰਮੀ ਦਾ, ਤਾਂ ਲੋੜ ਇਹ ਵੀ ਹੁੰਦੀ ਹੈ ਕਿ ਛਤਰੀ ਯਾਨੀ ਛਾਤਾ ਜਿਹੜਾ ਹੈਗਾ ਉਹ ਤੁਹਾਡੇ ਨਾਲ ਹਮੇਸ਼ਾ ਹੋਵੇ, ਪਾਣੀ ਦੀ ਬੋਟਲ ਤੁਹਾਡੇ ਨਾਲ ਹਮੇਸ਼ਾ ਹੋਵੇ। ਜਿੱਥੇ ਵੀ ਤੁਸੀਂ ਜਾ ਰਹੇ ਹੋ, ਭਾਵੇਂ ਤੁਸੀਂ 15 ਮਿੰਟ ਦੇ ਲਈ ਕਿਉਂ ਨਾ ਜਾ ਰਹੇ ਹੋਵੋ, ਪਰ ਤੁਹਾਡੇ ਕੋਲ ਪਾਣੀ ਦੀ ਬੋਟਲ ਹਮੇਸ਼ਾ ਹੋਣੀ ਚਾਹੀਦੀ ਹੈ। ਜਿੰਨਾ ਕੁ ਹੋ ਸਕਦਾ ਆਪਣੇ ਆਪ ਨੂੰ ਹਾਈਡਰੇਟਿਡ ਰੱਖੋਗੇ, ਕਿਉਂਕਿ ਇਸ ਮੌਸਮ ਦੇ ਵਿੱਚ ਸਾਨੂੰ ਜੋ ਸਾਡੀ ਬਾਡੀ ਆ ਉਸ ਨੂੰ ਪਾਣੀ ਦੀ ਰਿਕੁਆਇਰਮੈਂਟ ਜ਼ਿਆਦਾ ਹੁੰਦੀ ਹੈ। ਗਰਮੀ ਇੰਨੀ ਕੁ ਜ਼ਿਆਦਾ ਹੁੰਦੀ ਹੈ, ਇਸ ਕਰਕੇ ਪਾਣੀ ਜ਼ਿਆਦਾ ਐਬਜ਼ੌਰਬ ਕਰਦੀ ਹੈ ਬਾਡੀ। ਇਸ ਕਰਕੇ ਪਾਣੀ ਦੀ ਮਾਤਰਾ ਜਿੰਨਾ ਕੁ ਤੁਸੀਂ ਵਧਾ ਸਕਦੇ ਹੋ ਓਨਾ ਕੁ ਵਧਾਓਗੇ ਤਾਂ ਇਸ ਦੇ ਨਾਲ ਤੁਹਾਡੀ ਬਾਡੀ ਜੋ ਹੈ ਬਿਲਕੁਲ ਫਿਟ ਰਹੇਗੀ। ਜੋ ਗਰਮੀ ਇਸ ਵਕਤ ਹੈ, ਇਸ ਗਰਮੀ ਤੋਂ ਤੁਸੀਂ ਜੋ ਤੁਹਾਡੀ ਬਾਡੀ ਆ ਉਸ ਨੂੰ ਲੜਨ ਯੁਕਤ ਬਣਾ ਸਕਦੇ ਹੈਗੇ। ਇਸ ਕਰਕੇ ਇਸ ਗਰਮੀ ਦੇ ਵਿੱਚ ਬੱਚਿਆਂ ਦੀ ਸਕੂਲ ਦੀ ਛੁੱਟੀ ਜ਼ਰੂਰ ਕਰ ਦਿੱਤੀ ਗਈ ਹੈ ਕਿ ਸਕੂਲੋਂ ਛੁੱਟੀ ਹੋਵੇਗੀ, ਘਰ ਦੇ ਵਿੱਚ ਬੱਚੇ ਰਹਿਣਗੇ, ਉਹ ਆਪਣਾ ਧਿਆਨ ਰੱਖਣਗੇ, ਮਾਪੇ ਉਹਨਾਂ ਦਾ ਧਿਆਨ ਰੱਖਣਗੇ। ਪਰ ਅਜਿਹੇ ਦੇ ਵਿੱਚ ਕਈ ਬੱਚੇ ਹੁੰਦੇ ਨੇ ਜੋ ਦੁਪਹਿਰ ਵੇਲੇ ਵੀ ਖੇਡਣ ਦੇ ਲਈ ਬਾਹਰ ਜਾਂਦੇ ਨੇ, ਪਰ ਮਾਪਿਆਂ ਨੂੰ ਉਹਨਾਂ ਉੱਤੇ ਵੀ ਜੋ ਹੈ ਧਿਆਨ ਦੇਣ ਦੀ ਲੋੜ ਹੈਗੀ ਕਿ ਬੱਚੇ ਜਿਹੜੇ ਨੇ ਸਿਖਰਲੀ ਧੁੱਪ ਦੇ ਵਿੱਚ ਬਾਹਰ ਨਾ ਜਾਣ, ਉਹ ਵੀ ਆਪ ਨਾ ਜਾਣ, ਕਿਉਂਕਿ ਜੇਕਰ ਉਹ ਬਿਮਾਰ ਪੈਂਦੇ ਨੇ ਤਾਂ ਘਰ ਦੇ ਵਿੱਚ ਹੋਰ ਵੀ ਜਿਹੜੇ ਮੈਂਬਰਸ ਨੇ ਉਹ ਵੀ ਬਿਮਾਰ ਪੈਂਦੇ ਨੇ। ਜੇਕਰ ਬੱਚਾ ਬਿਮਾਰ ਪੈਂਦਾ ਤਾਂ ਫਿਰ ਪੂਰੇ ਘਰ ਦੇ ਵਿੱਚ ਕਿਤੇ ਨਾ ਕਿਤੇ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਹੈ। ਇਸ ਕਰਕੇ ਹਰ ਕਿਸੇ ਨੂੰ ਧਿਆਨ ਦੇਣ ਦੀ ਲੋੜ ਹੈਗੀ ਕਿ ਜੇਕਰ ਲੋੜ ਪੈਂਦੀ ਹੈ ਤਾਂ ਹੀ ਬਾਹਰ ਜਾਓ, ਜੇਕਰ ਲੋੜ ਨਹੀਂ ਹੈਗੀ ਤਾਂ ਤੁਸੀਂ ਬਾਹਰ ਜਾਣੋਂ ਅਵੋਇਡ ਕਰੋ ਦੁਪਹਿਰ ਵੇਲੇ ਜਦੋਂ ਗਰਮੀ ਸਿਖਰਲੇ ਪੱਧਰ ਤੇ ਹੁੰਦੀ ਹੈ। ਖਾਸ ਤੌਰ ਤੇ ਜੇਕਰ ਗੱਲ ਕੀਤੀ ਜਾਵੇ 3 ਜੂਨ ਤੱਕ ਜਦੋਂ ਨੌ ਤਪਾ ਚੱਲ ਰਿਹਾ ਹੈ, ਸਭ ਤੋਂ ਜ਼ਿਆਦਾ ਪੂਰੇ ਸਾਲ ਦੇ ਉਹ ਦਿਨ ਹੈਗੇ ਜਦੋਂ ਗਰਮੀ ਸਿਖਰਲੇ ਪੱਧਰ ਤੇ ਹੁੰਦੀ ਹੈ, ਤਾਂ ਇਹਨਾਂ ਦਿਨਾਂ ਦੇ ਵਿੱਚ ਤੁਹਾਨੂੰ ਆਪਣਾ ਖਾਸਾ ਧਿਆਨ ਰੱਖਣ ਦੀ ਲੋੜ ਹੈ। ਸਕੂਲ ਦੇ ਵਿੱਚ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ। ਪੰਜਾਬ ਦੇ ਵਿੱਚ ਜਿੰਨੇ ਵੀ ਸਰਕਾਰੀ ਸਕੂਲ ਨੇ, ਪ੍ਰਾਈਵੇਟ ਸਕੂਲ ਨੇ, ਉਹਨਾਂ ਦੀ ਛੁੱਟੀ 2 ਜੂਨ ਤੋਂ ਲੈ ਕੇ 30 ਜੂਨ ਤੱਕ ਦੀ ਐਲਾਨ ਜੋ ਹੈ ਸਿੱਖਿਆ ਮੰਤਰੀ ਦੇ ਵੱਲੋਂ ਕਰ ਦਿੱਤਾ ਗਿਆ ਕਿ ਹੁਣ ਸਕੂਲਾਂ ਦੇ ਵਿੱਚ ਛੁੱਟੀਆਂ ਹੋਣਗੀਆਂ। ਤਾਂ ਹੁਣ ਜਲਦੀ ਇਹਨਾਂ ਨੂੰ ਹੌਲੀਡੇ ਹੋਮਵਰਕ ਜਿਹੜੇ ਨੇ ਉਹ ਦੇ ਦਿੱਤੇ ਜਾਣਗੇ, ਪਰ ਛੁੱਟੀਆਂ ਦੇ ਵਿਚਕਾਰ ਤੁਹਾਨੂੰ ਆਪਣਾ ਤੇ ਪੂਰੇ ਪਰਿਵਾਰ ਦਾ ਤੇ ਬੱਚਿਆਂ ਦਾ ਖਾਸਾ ਧਿਆਨ ਰੱਖਣ ਦੀ ਲੋੜ ਹੈਗੀ ਹੈ।